ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨਾਨਕਸਰ ਸਾਹਿਬ, ਪਿੰਡ ਭਗਵਾਨਪੁਰਾ, ਜ਼ਿਲ੍ਹਾ ਖ਼ਰਗੋਨ, ਜੋ ਐਮਪੀ ਦੇ ਵਿੱਚ ਬੁਰਹਾਨਪੁਰ ਤੋਂ ਇੱਕ ਸਾਈਡ ਤੇ ਡੇਢ ਸੌ ਕਿਲੋਮੀਟਰ ਤੇ ਆ, ਤੇ ਬੜੀ ਸ਼ਰਧਾ ਦੇ ਨਾਲ ਇਸ ਭਗਵਾਨਪੁਰੇ ਦੀ ਸੰਗਤ ਨੇ ਨਾ ਗੁਰਦੁਆਰਾ ਸਾਹਿਬ ਬਣਵਾਇਆ, ਜੋ ਹਜ਼ੂਰ ਸਾਹਿਬ ਦੇ ਵਿੱਚ ਗੁਰਦੁਆਰਾ ਲੰਗਰ ਸਾਹਿਬ ਕਾਰ ਸੇਵਾ ਵਾਲਿਆਂ ਦੇ ਮਹਾਂਪੁਰਸ਼ਾਂ ਦੇ ਸੰਯੋਗ ਦੇ ਨਾਲ ਇਹ ਗੁਰਦੁਆਰਾ ਸਾਹਿਬ ਤਿਆਰ ਹੋਏ ਆ। ਬਹੁਤ ਹੀ ਸ਼ਰਧਾ ਦੇ ਨਾਲ, ਬੜੇ ਹੀ ਪਿਆਰ ਦੇ ਨਾਲ ਗੁਰਦੁਆਰਾ ਬਹੁਤ ਸੁੰਦਰ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ। ਇਹ ਦੇਖੋ, ਅਸੀਂ ਰੋਡ ਤੇ ਖੜੇ ਹਾਂ, ਥੱਲੜੇ ਬੰਨੇ ਬਹੁਤ ਖੁੱਲ੍ਹਾ ਲੰਗਰ ਸਾਹਿਬ, ਲੰਗਰ ਹਾਲ ਬਣਾਇਆ ਗਿਆ। ਹਾਂਜੀ, ਉੱਪਰ ਦਰਬਾਰ ਸਾਹਿਬ ਤੇ ਥੱਲੇ ਲੰਗਰ ਹਾਲ ਆ, ਬਿਲਕੁਲ ਰੋਡ ਦੇ ਉੱਪਰ ਆ, ਪਿੰਡ ਭਗਵਾਨਪੁਰਾ, ਗੁਰਦੁਆਰਾ ਨਾਨਕਸਰ ਸਾਹਿਬ ਜੀ। ਤੇ ਇਹ ਜੋ ਸੇਵਾ ਹੈ ਹਜ਼ੂਰ ਸਾਹਿਬ ਤੋਂ ਮਹਾਂਪੁਰਸ਼ ਸੰਤ ਬਾਬਾ ਨਰਿੰਦਰ ਸਿੰਘ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਉਹ ਮਹਾਂਪੁਰਸ਼ ਨਿਭਾ ਰਹੇ ਨੇ ਤੇ ਬੜੇ ਹੀ ਸ਼ਰਧਾ ਦੇ ਨਾਲ ਸੰਗਤ ਨੇ ਵੀ ਸੇਵਾ ਕੀਤੀ ਹੈ। ਤੇ ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਥੋੜਾ ਹਜੇ ਤਿਆਰ ਹੋਣ ਕਰਕੇ ਦੇਖੋ ਰਸਤਾ ਹਜੇ ਇੱਧਰ ਬਣਿਆ ਨਹੀਂ, ਤੇ ਘੁੰਮ ਕੇ ਲੰਗਰ ਹਾਲ ਦੀ ਵੀ ਵੀਡੀਓ ਬਣਾਵਾਂਗੇ ਤਾਂ ਲੰਬੀ ਹੋ ਜਾਣੀ ਆ ਜੀ। ਦਰਸ਼ਨ ਕਰੋ, ਲੰਗਰ ਹਾਲ ਦੇ ਵੀ ਵੀਡੀਓ ਬਣਾ ਕੇ ਤੁਹਾਨੂੰ ਦਰਸ਼ਨ ਉਹਨਾਂ ਦੇ ਵੀ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। हाँ बंटी भाई, ये देख, नहीं देख, इधर बेल डाल दिया, नज़दीक करके दिखाता। बहुत बड़ा गुरुद्वारा है बंटी भाई। देखो वो साइड में भी डाल दिया बेल, वो देखो अंदर से ऊपर से डाल रहे अभी। ये नीचे गमले देखो, पेड़ है बोल के बराबर नहीं दिख रहा। और ये साइड में भी देखो नीचे से, और ये ऊपर डाल दिया बेल, ऊपर पर आ रहे हैं। ये देखो गुरुद्वारा। हाँ, अभी बाहर से दिखाते, चलो बाहर में वीडियो लंबी हो जाएगी। अभी नीचे लंगर हाल है, दरबार है। ये देखो घरों में जहाँ पे हम रहते हैं, घर वालों के। हाँ, अभी गुरुद्वारा चालू नहीं है, घर पे रहते हैं हम, ये घरों में रहते हैं हम। ये देखो ऊपर बाहर। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਆਪ ਜੀ ਇਸ ਟਾਈਮ ਦਰਸ਼ਨ ਕਰ ਰਹੇ ਹੋ, ਇਹ ਹਜੂਰ ਸਾਹਿਬ ਤੋਂ ਗੁਰਦੁਆਰਾ ਲੰਗਰ ਸਾਹਿਬ ਵਾਲਿਆਂ ਬਾਬਾ ਜੀ ਦੀ ਇਹ ਖੇਤੀ ਦੇਖੋ, ਸਬਜ਼ੀ ਹੈ, ਛੋਟੇ ਛੋਟੇ ਬੂਟਿਆਂ ਨੂੰ ਦੇਖੋ ਕਿੰਨਾ ਫਲ ਲੱਗਾ ਆ। ਤੇ ਆਪ ਜੀ ਇਹਨੂੰ ਦਰਸ਼ਨ ਕਰਾਉਨੇ ਆ।
ਆ ਸਾਰੇ ਜਿੰਨੇ ਆ ਫਲ ਹਰ ਤਰੀਕੇ ਦੇ ਬਾਗ ਬਾਬਿਆਂ ਦੇ ਆ, ਕੁਛ ਵੀ ਫਲ ਵੇਚਿਆ ਨਹੀਂ ਜਾਂਦਾ, ਸਭ ਲੰਗਰ ਦੇ ਵਿੱਚ ਵਰਤਾਏ ਜਾਂਦੇ ਆ। ਤੇ ਤਕਰੀਬਨ ਇੱਧਰ ਆੜੇ ਛੋਟੇ ਬੂਟੇ ਦੀਦੇ ਪਰਲੇ ਬੰਨੇ, ਇਹ ਸਾਰੇ ਚਿੱਟੇ ਬਤਾਊਆਂ ਦੇ। ਦੇਖੋ ਐਨ ਬੂਟੇ ਭਰੇ ਪਏ ਆ ਬਤਾਊਆਂ ਦੇ ਨਾਲ, ਦੇਖ ਲਓ ਇੱਕ ਇੱਕ ਬੂਟੇ ਨੂੰ ਆਰੇ ਨਿੱਕੇ ਨਿੱਕੇ ਬੂਟੇ ਦੇਖੋ ਦਸ ਦਸ ਲੱਗੇ ਆ ਬਤਾਊਂ। ਹਾਂਜੀ ਵੀਰ ਜੀ, ਕਰੋ ਦਰਸ਼ਨ ਗੁਰਦੁਆਰੇ ਦੇ ਖੇਤੀ, ਗੁਰੂ ਘਰ ਦੀ ਜ਼ਮੀਨ ਦੇ। ਆਹ ਦੇਖੋ ਨਿੱਕਾ ਜਿਹਾ ਬੂਟਾ, ਇਹਨੂੰ ਕਮ ਸੇ ਕਮ ਵੀ ਪੰਦਰਾਂ ਵੀਹ ਲੱਗੇ ਆ ਬਤਾਊਂ। ਦੇਖੋ ਇੱਧਰ ਦੇਖੋ, ਵਿੱਚੇ ਪੱਤਿਆਂ ਦੇ ਵਿੱਚ ਦੀਦੇ ਨੇ, ਦੇਖੋ ਨਿੱਕੇ ਨਿੱਕੇ ਕਿੰਨੇ ਆ, ਬਹੁਤ ਜ਼ਿਆਦਾ ਫਲ ਲੱਗਾ ਹੈ ਜੀ। ਤੇ ਵੀਰੋ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਦਰਸ਼ਨ ਕਰਵਾਓ ਗੁਰੂ ਘਰ ਦੇ ਖੇਤਾਂ ਦੇ, ਕਿਉਂਕਿ ਬਹੁਤ ਸਾਰੇ ਵੀਰ ਮੇਰੇ ਹਜ਼ੂਰ ਸਾਹਿਬ ਆਉਣ ਨੂੰ ਤਰਸਣ ਡਏ ਆ ਤੇ ਉਹਨਾਂ ਨੂੰ ਦਰਸ਼ਨ ਕਰਾਏ ਜਾਣ। ਆਹ ਦੇਖੋ ਜਿੰਨੇ ਵੀ ਹੈਗੇ ਆ, ਆਹ ਹਰ ਇੱਕ ਦੇਖੋ ਬਤਾਊਂ ਲਾਏ ਆ ਚਿੱਟੇ। ਆਹ ਦੇਖੋ ਬੂਟੇ ਭਰੇ ਪਏ ਆ ਬੂਟੇ ਬਤਾਊਆਂ ਨਾਲ। ਹਾਂਜੀ, ਤੇ ਬਾਕੀ ਵੀਰੇ ਆਹ ਜਿਹੜੇ ਗੋਡੀ ਕਰਨ ਦੇ ਸਿੰਘ ਪੰਜਾਬੀ ਆ। ਵੈਸੇ ਤਾਂ ਹੁਣ ਗੋਡੀਆਂ ਵਾਲਾ ਜ਼ਮਾਨਾ ਗਿਆ, ਵਿੱਚ ਬਜ਼ੁਰਗ ਹੈਗੇ ਆ, ਕੋਈ ਸੱਠ ਸਾਲ ਦਾ, ਕੋਈ ਸੱਤਰ ਸਾਲ ਦਾ, ਕੋਈ ਅੱਸੀ ਸਾਲ ਦੇ ਜਿਹੜੇ ਬਜ਼ੁਰਗ ਗੋਡੀ ਕਰਦੇ ਆ। ਬਾਕੀ ਵਿੱਚ ਆ ਨੌਜਵਾਨ ਵੀ ਜਿਹੜੇ ਸੇਵਾ ਕਰਨ ਆਏ ਆ, ਆ ਨੌਜਵਾਨ ਵੀ ਵਿੱਚੋਂ ਸੇਵਾ ਕਰਨ ਡਏ ਆ। ਉਹ ਪਿੱਛੇ ਬਜ਼ੁਰਗ ਬੈਠੇ ਆ ਜਿਹੜੇ। ਹਾਂਜੀ, ਤੇ ਇਸ ਤਰੀਕੇ ਨਾਲ ਵੀਰੋ ਇਹ ਗੁਰਦੁਆਰਾ ਲੰਗਰ ਸਾਹਿਬ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਬਹੁਤ ਹੀ ਤਰੀਕੇ ਦੇ ਨਾਲ ਚੱਲਣ ਰਹੀ ਸੇਵਾ। ਇਹ ਦੇਖੋ ਅੰਬਾਂ ਦਾ ਬੂਟਾ ਦਾ ਅੰਬ ਕਿੱਦਾਂ ਦੇ ਅਚਾਰੀ ਅੰਬ ਆ, ਭਰਿਆ ਪਿਆ ਬੂਟਾ ਦੇਖੋ ਅੰਬਾਂ ਨਾਲ, ਬਹੁਤ ਜ਼ਿਆਦਾ ਫਲ ਪਿਆ ਅੰਬਾਂ ਨੂੰ ਵੀ। ਹਾਂਜੀ, ਆ ਪਰੇ ਕੀ ਲਾਇਆ ਵੀਰ, ਚਰੀ ਆ ਕਿ ਜਵੀ ਆ?
ਚਰੀ ਆ ਬਾਬਾ ਜੀ।
ਆ ਪਿੱਛੇ ਚਰੀ, ਹਾਂ ਚਰੀ ਆ, ਇਹ ਚਰੀ ਲਾਤੀ ਆ। ਆਹ ਦੇਖੋ ਅੰਬ, ਆ ਦੇਖੋ ਕਿੱਦਾਂ ਐਨ ਬੂਟਾ ਭਰਿਆ ਪਿਆ। ਵੀਰ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਗੁਰੂ ਘਰ ਕਈ ਬੰਦੇ ਮੇਰੇ ਵੀਰ ਵਿਚਾਰੇ ਗੁਰੂ ਘਰ ਦਰਸ਼ਨ ਕਰਨ ਨੂੰ ਤਰਸਣ ਡਏ ਆ ਹਜ਼ੂਰ ਸਾਹਿਬ ਦੇ। ਚਲੋ ਆ ਗੁਰੂ ਘਰ ਦੇ ਖੇਤਾਂ ਦੀ ਵੀਡੀਓ ਜਿਹੜੀ ਆ ਇਹ ਜ਼ਰੂਰ ਦਰਸ਼ਨ ਕਰਵਾ ਦਿਓ। ਆ ਦੇਖੋ ਗੁਰਦੁਆਰਾ ਸਾਹਿਬ ਵੀ ਨਾਲ ਹੀ ਆ, ਇੱਕ ਸਾਈਡ ਤੇ ਆ। ਇੱਥੇ ਕਮ ਸੇ ਕਮ ਵੀ ਹਰ ਸਾਲ ਦੀ ਤੀਹ ਪੈਂਤੀ ਕਿੱਲੇ ਜ਼ਮੀਨ ਜਿਹੜੀ ਆ ਉਹ ਸਬਜ਼ੀ ਲਾਈ ਜਾਂਦੀ ਆ। ਤੇ ਬਾਕੀ ਡੰਗਰ ਵੀ ਇੱਥੇ ਹੈਗੇ ਆ, ਹਾਂ ਡੰਗਰ ਵੀ ਢਾਈ ਤਿੰਨ ਸੌ ਡੰਗਰ ਆ। ਹੁਣ ਵੀਡੀਓ ਲੰਬੀ ਹੋ ਜਾਣੀ, ਤੁਹਾਨੂੰ ਡੰਗਰਾਂ ਦੇ ਵੀ ਦਰਸ਼ਨ, ਜਿਹੜੇ ਡੰਗਰ ਆ ਗੁਰੂ ਘਰ ਦੇ, ਉਹਨਾਂ ਦੇ ਵੀ ਆਪਾਂ ਨੂੰ ਤੁਹਾਨੂੰ ਵੀਡੀਓ ਦੇ ਜ਼ਰੂਰ ਕਰਾਉਣੇ ਸੀਗੇ। ਤੇ ਬਾਕੀ ਵੀਡੀਓ ਗੁਰੂ ਘਰ ਦੀ ਤਾਂ ਤੁਹਾਨੂੰ ਪਤਾ ਹਰ ਚੀਜ਼ ਦਰਸ਼ਨ ਕਰਨ ਯੋਗ ਹੁੰਦੀ ਆ। ਹਾਂਜੀ, ਆਹ ਪਰੇ ਹਰ ਤਰੀਕੇ ਦੇ ਬਾਗ ਹੈਗੇ ਆ ਜੀ। ਜੀ ਬਾਕੀ ਇੱਧਰ ਹੈਗੇ ਜਿਹੜੇ ਉਹ ਚਿੱਟੇ ਬਤਾਊਂ ਸੀਗੇ ਤੇ ਆਹ ਹਰੇ ਬਤਾਊਂ ਆ। ਪਰਲੇ ਬੰਨੇ ਉਹ ਜਿਹੜੀ ਗੋਭੀ ਲੱਗੀ ਹੋਈ, ਜਿਹੜੇ ਬੇਮੌਸਮੀ ਭਿੰਡੀਆਂ ਭੁੰਡੀਆਂ, ਬੇਮੌਸਮੀ ਸਬਜ਼ੀ ਜਿਹੜੇ ਬਾਬੇ ਹੱਥ ਤਿਆਰ ਕਰਦੇ ਆ। ਦੇਖੋ ਨਿੱਕਾ ਜਿਹਾ ਬੂਟਾ ਬਤਾਊਆਂ ਦਾ, ਇਹਨੂੰ ਦੇਖੋ ਕਿੰਨੇ ਬਤਾਊਂ ਲੱਗੇ ਆ। ਇਹ ਆਹ ਦੇਖੋ, ਗਿਣਤੀ ਕਰੋ, ਆ ਪੱਤਾ ਵਿੱਚ ਆ ਗਿਆ। ਦੇਖੋ, ਆਹ ਦੇਖੋ ਕਿੰਨੇ ਬਤਾਊਂ ਲੱਗੇ ਆ। ਹਾਂਜੀ, ਬਾਕੀ ਵੀਰੋ ਵੀਡੀਓ ਨੂੰ ਸ਼ੇਅਰ ਕਰ ਦਿਓ, ਦਰਸ਼ਨ ਕਰਵਾ ਦਿਓ ਗੁਰੂ ਘਰ ਦੇ ਖੇਤਾਂ ਦੇ, ਗੁਰੂ ਘਰ ਦੇ ਜਿਹੜੇ ਲਾਏ ਹੋਏ ਸੇਵਾਦਾਰਾਂ ਦੇ ਵੀ ਦਰਸ਼ਨ ਕਰਾਓ, ਜਿਹੜੇ ਸੇਵਾਦਾਰ ਲੱਗੇ ਆ। ਦੇਖੋ ਤਾਂ ਬਜ਼ੁਰਗ, ਅੱਜ ਕੱਲ੍ਹ ਦੇ ਮੁੰਡਿਆਂ ਨੇ ਤਾਂ ਕੀ ਗੋਡੀ ਕਰ ਲੈਣੀ ਮੇਰੇ ਵਰਗਿਆਂ ਨੇ। ਆਹ ਬਜ਼ੁਰਗ ਦੇਖੋ, ਆਹ ਬਜ਼ੁਰਗ ਕੋਈ ਸੱਤਰ ਸਾਲ ਦਾ, ਕੋਈ ਅੱਸੀ ਸਾਲ ਦਾ। ਹਾਂਜੀ, ਇਹ ਬਜ਼ੁਰਗ ਕਰਨ ਦਾ ਗੋਡੀ ਸਬਜ਼ੀ ਦੀ। ਬਾਪੂ ਜੀ, ਕਿਹੜਾ ਇਲਾਕਾ ਆਪਣਾ?
ਮੇਰਾ ਡਿਸਟ੍ਰਿਕਟ ਗੁਰਦਾਸਪੁਰ।
ਬਾਪੂ ਜੀ ਗੁਰਦਾਸਪੁਰ ਦੇ। ਬਾਪੂ ਜੀ, ਆਪ ਜੀ ਕਿੱਥੇ ਦੇ ਹੋ?
ਮੈਂ ਬਠਿੰਡਾ ਜ਼ਿਲ੍ਹਾ ਜੀ।
ਇਹ ਬਠਿੰਡੇ ਦੇ ਆ ਜੀ। ਹਾਂਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।